ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਝਟਕਾ ਵੀ ਦੁਆਬੇ ਇਲਾਕੇ 'ਚ ਲੱਗਣਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਦੁਆਬੇ ਦੇ ਅੰਦਰ ਕਾਂਗਰਸ 'ਚੋਂ ਲਿਆ ਕੇ ਮਹਿੰਦਰ ਸਿੰਘ ਕੇਪੀ ਨੂੰ ਜਿਹੜਾ ਉਹ ਉਮੀਦਵਾਰ ਬਣਾਏ ਜਾਣ ਤੋਂ ਬਾਅਦ 6 ਵਾਰ ਦਾ ਵਿਧਾਇਕ ਅਕਾਲੀ ਦਲ ਛੱਡ ਸਕਦਾ ਹੈ। ਅਕਾਲੀ ਦਲ ਦਾ ਇਹ ਵਿਧਾਇਕ ਪਾਰਟੀ ਛੱਡਣ ਦੇ ਲਈ ਤਿਆਰ ਬੈਠਾ ਹੈ, ਸਿਰਫ ਗੱਲਬਾਤ 2-4 ਸ਼ਰਤਾਂ ਤੇ ਰੁਕੀ ਹੋਈ ਹੈ ਅਤੇ ਇਹ ਵਿਧਾਇਕ ਕਾਂਗਰਸ 'ਚ ਛੜੱਪਾ ਮਾਰਨ ਦੇ ਲਈ ਤਿਆਰ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਨੇ ਵੱਡਾ ਦਾਅ ਖੇਡਦਿਆਂ ਕਾਂਗਰਸ ਦੇ ਸੀਨੀਅਰ ਆਗੂ, ਟਕਸਾਲੀ ਆਗੂ ਮਹਿੰਦਰ ਸਿੰਘ ਕੇਪੀ ਨੂੰ ਅਕਾਲੀ ਦਲ 'ਚ ਲਿਆਂਦਾ ਤੇ 15 ਮਿੰਟਾਂ ਬਾਅਦ ਉਹਨਾਂ ਨੂੰ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਵੀ ਐਲਾਨ ਦਿੱਤਾ। ਇਸ ਗੱਲ ਤੋਂ ਟਕਸਾਲੀ ਅਕਾਲੀ ਬਹੁਤ ਖਫਾ ਨੇ। ਟਕਸਾਲੀ ਅਕਾਲੀਆਂ ਨੂੰ ਲੈ ਕੇ ਜਿਹੜਾ ਇਸ ਮਾਮਲੇ ਦੇ ਵਿੱਚ ਉਹ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਰੋਸਾ ਸਿਖਰ ਦੇ ਉੱਤੇ ਹੈ। ਬੜੀ ਆਸ ਲਾਈ ਬੈਠੇ ਸੀ ਦੁਆਬੇ ਦੇ ਅੰਦਰ, ਜੇਕਰ ਅਕਾਲੀ ਦਲ ਦੇ ਕੋਲ ਦਲਿਤ ਲੀਡਰਸ਼ਿਪ ਹੈ ਤਾਂ ਉਹਦੇ ਵਿੱਚ ਸਭ ਤੋਂ ਵੱਡਾ ਨਾਂ ਸਰਵਣ ਸਿੰਘ ਫਿਲੌਰ, ਲਗਭਗ 6 ਵਾਰ ਦੇ ਉਹ ਵਿਧਾਇਕ ਨੇ। ਲੰਬਾ ਸਮਾਂ ਜਿਹੜਾ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਨਾਲ ਅਕਾਲੀ ਦਲ ਦੇ ਵਿੱਚ ਕਈ ਧੋਖੇ ਵੀ ਹੋਏ, ਪਰ ਉਹ ਅਕਾਲੀ ਦਲ ਦੇ ਰਹੇ। ਉਹਨਾਂ ਨੂੰ ਵਜ਼ੀਰ ਨਹੀਂ ਬਣਾਇਆ ਗਿਆ, ਇਸ ਗੱਲ ਤੋਂ ਔਖੇ। ਪਰ ਹੁਣ ਸੂਚਨਾ ਆ ਰਹੀ ਹੈ ਕਿ ਉਹ ਕਾਂਗਰਸ 'ਚ ਜਾ ਸਕਦੇ। ਸਰਵਣ ਸਿੰਘ ਫਿਲੌਰ ਦਾ ਨਾਂ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਦੁਆਬੇ ਦੀ ਅਕਾਲੀ ਸਿਆਸਤ ਤੇ ਦਲਿਤ ਸਿਆਸਤ ਦੇ ਅੰਦਰ ਉਹਨਾਂ ਦਾ ਵੱਡਾ ਨਾਂ ਆ। ਲਗਭਗ ਉਹਨਾਂ ਨੇ ਆਪਣੀ ਪਹਿਲੀ ਚੋਣ ਹੈ ਜਿਹੜੀ 1977 'ਚ ਜਿੱਤੀ ਸੀ। 1977 ਤੋਂ ਲੈ ਕੇ ਉਹ ਲਗਾਤਾਰ ਗਾਹੇ ਬਗਾਹੇ ਜਿੱਤਦੇ ਰਹੇ। 1997 'ਚ ਜਿੱਤੇ, 2007 'ਚ ਜਿੱਤੇ, 2012 'ਚ ਜਿੱਤੇ ਤੇ ਉਹ ਮੰਤਰੀ ਵੀ ਰਹੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵੇਲੇ। 1997 ਤੋਂ 2002 ਦੇ ਵਿੱਚ ਜਿਹੜਾ ਅਨੁਸੂਚਿਤ ਜਾਤੀਆਂ ਤੇ ਹੋਰ ਪਿਛੜੀਆਂ ਸ਼੍ਰੇਣੀਆਂ ਦੇ ਜਿਹੜੇ ਉਹ ਮੰਤਰੀ ਰਹੇ, ਉਹਨਾਂ ਦੀ ਭਲਾਈ ਦੇ ਮੰਤਰੀ ਰਹੇ। ਉਸ ਤੋਂ ਬਾਅਦ 2012 ਦੇ ਵਿੱਚ ਉਹ ਟੂਰਿਜ਼ਮ ਦੇ ਜਿਹੜਾ ਉਹ ਮੰਤਰੀ ਰਹੇ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਬੜੇ ਸੀਨੀਅਰ ਆਗੂ ਨੇ ਅਕਾਲੀ ਦਲ ਦੇ, ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਸਰਵਣ ਸਿੰਘ ਫਿਲੌਰ ਬਾਰੇ ਤੁਹਾਨੂੰ ਦੱਸ ਦਈਏ ਕਿ ਉਹ ਪਹਿਲਾਂ ਵੀ ਕਾਂਗਰਸ 'ਚ ਗਏ ਸੀ, ਪਰ ਉਹਨਾਂ ਦੇ ਨਾਲ ਉੱਥੇ ਵੀ ਧੋਖਾ ਹੋਇਆ। ਉਹਨਾਂ ਦੇ ਨਾਲ ਧੋਖਾ ਹੋਇਆ, ਉਹਨਾਂ ਨੂੰ ਫਿਲੌਰ ਤੋਂ ਟਿਕਟ ਦਾ ਲਾਰਾ ਲਾ ਕੇ ਮੁੜ ਕੇ ਵਿਕਰਮ ਚੌਧਰੀ ਨੂੰ ਟਿਕਟ ਦੇ ਦਿੱਤੀ, ਚੁੱਪ ਕਰਕੇ ਬੈਠੇ ਰਹੇ। ਫਿਰ ਜਦੋਂ ਅਕਾਲੀ ਦਲ ਦੇ ਵਿੱਚ ਵੱਡੀ ਬਗਾਵਤ ਹੋਈ, ਢੀਂਡਸਾ ਧੜਾ ਪਾਸੇ ਹੋ ਗਿਆ ਅਤੇ ਉਹਨਾਂ ਨੇ ਆਪਣਾ ਅਲੱਗ ਅਕਾਲੀ ਦਲ ਬਣਾ ਲਿਆ ਤਾਂ ਉਹ ਉਹਦੇ ਨਾਲ ਜੁੜ ਗਏ। ਆਪਣੇ ਪੁੱਤਰ ਨੂੰ 2022 ਦੀ ਚੋਣ ਵੀ ਲੜਾਤੀ। ਅਕਾਲੀ ਢੀਂਡਸਿਆਂ ਨਾਲ ਉਹ ਅਕਾਲੀ ਦਲ 'ਚ ਚਲੇ ਗਏ। ਸੁਖਬੀਰ ਸਿੰਘ ਬਾਦਲ ਦੇ ਵੱਲ ਝਾਕ ਰੱਖੀ ਬੈਠੇ ਸੀ ਕਿ ਉਹ ਟਕਸਾਲੀਆਂ ਨੂੰ ਟਿਕਟ ਦੇਣਗੇ, ਇਹ ਗੱਲ ਉਹਨਾਂ ਨੇ ਮੀਟਿੰਗਾਂ 'ਚ ਵੀ ਕਹੀ, ਪਰ ਉਹਨਾਂ ਨੂੰ ਨਿਰਾਸ਼ਤਾ ਹੱਥ ਲੱਗੀ। ਹੁਣ ਜਿਹੜੀ ਸਥਿਤੀ ਇਹ ਬਣ ਗਈ ਹੈ ਕਿ ਸਰਵਣ ਸਿੰਘ ਫਿਲੌਰ ਦੇ ਨਾਲ ਕਾਂਗਰਸ ਦੇ ਕਈ ਵੱਡੇ ਆਗੂ, ਜਿਹਦੇ ਵਿੱਚ ਪ੍ਰਗਟ ਸਿੰਘ ਦਾ ਨਾਂ ਬਹੁਤ ਅਹਿਮ ਹੈ, ਉਹਨਾਂ ਨੇ ਟੈਲੀਫੋਨਿਕ ਗੱਲਬਾਤ ਕੀਤੀ ਹੈ। ਟੈਲੀਫੋਨ ਤੇ ਗੱਲਬਾਤ ਕਰਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਰਵਣ ਸਿੰਘ ਫਿਲੌਰ ਨੇ ਸ਼ਰਤ ਰੱਖਤੀ ਹੈ। ਸ਼ਰਤ ਕੀ ਆ ਉਹ ਵੀ ਦੱਸਦੇ ਹਾਂ। ਚਰਨਜੀਤ ਸਿੰਘ ਚੰਨੀ ਵੀ ਚਾਹੁੰਦੇ ਆ ਕਿ ਉਹਨਾਂ ਨੂੰ ਲਿਆਂਦਾ ਜਾਵੇ, ਕਿਉਂਕਿ ਫਿਲੌਰ ਦੇ ਵਿੱਚ ਕਾਂਗਰਸ ਕੋਲੇ ਹੁਣ ਸਪੇਸ ਹੋ ਗਈ। ਵਿਕਰਮ ਚੌਧਰੀ ਦੀ ਬਗਾਵਤ ਤੋਂ ਬਾਅਦ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ ਤੇ ਹੁਣ ਜਿਹੜਾ ਫਿਲੌਰ ਦੇ ਵਿੱਚ ਕਾਂਗਰਸ ਕੋਲੇ ਥਾਂ ਖਾਲੀ ਹੈ, ਕਾਂਗਰਸ ਚਾਹੁੰਦੀ ਹੈ ਕਿ ਉਹਨੂੰ ਭਰਿਆ ਜਾਵੇ। ਚੰਨੀ ਹੁਣੀ ਬਹੁਤ ਜ਼ੋਰ ਲਾ ਰਿਹਾ ਕਿ ਇਦਾਂ ਦਾ ਇੱਕ ਬੰਦਾ ਲਿਆਂਦਾ ਜਾਵੇ ਜਿਹੜੇ ਨਾਲ ਵਿਕਰਮ ਚੌਧਰੀ ਵਾਲਾ ਜਿਹੜਾ ਥੋੜਾ ਬਹੁਤਾ ਜਿੰਨਾ ਵੀ ਖੱਪਾ ਪਿਆ, ਉਹਨੂੰ ਭਰਿਆ ਜਾ ਸਕੇ। ਫਿਲੌਰ ਹੁਣੀ ਚਾਹੁੰਦੇ ਆ ਉਹਨਾਂ ਦੇ ਪੁੱਤਰ ਤੇ ਉਹਨਾਂ ਨੂੰ ਅਕੋਮੋਡੇਟ ਕੀਤਾ ਜਾਵੇ। ਪਹਿਲਾਂ ਜਿਹੜੇ ਲਾਰੇ ਲਾਏ ਗਏ ਸੀਗੇ ਦੁਆਬੇ ਦੇ ਕਾਂਗਰਸੀਆਂ ਵੱਲੋਂ, ਉਹ ਸਿਰੇ ਨਹੀਂ ਚੜੇ। ਇਸ ਕਰਕੇ ਸਿਰੇ ਚੜਾਉਣ ਦੇ ਲਈ ਪ੍ਰਗਟ ਸਿੰਘ ਨਾਲ ਉਹਨਾਂ ਦੀਆਂ ਬਹੁਤ ਨਜ਼ਦੀਕੀਆਂ ਨੇ, ਇਹ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹ ਸਾਰੇ ਲਾਰੇ ਜਿਹੜੇ ਆ, ਉਹਨਾਂ ਨੂੰ ਸਿਰੇ ਚੜਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ ਹੈ। ਪ੍ਰਗਟ ਸਿੰਘ ਲਗਾਤਾਰ ਜ਼ੋਰ ਲਾ ਰਹੇ ਨੇ। ਦੱਸਿਆ ਜਾਂਦਾ ਕਿ ਪੰਜਾਬ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਨਾਲ ਵੀ ਗੱਲਬਾਤ ਹੋ ਗਈ ਹੈ, ਉਹਨਾਂ ਨਾਲ ਗੱਲਬਾਤ ਪੱਕੀ ਹੋਈ ਹੈ। ਪਰ ਫਿਲੌਰ ਉਹਨਾਂ ਦੀ ਸ਼ਰਤ ਹੈ ਕਿ ਜਿਹੜੇ ਲਾਰੇ ਲਾਏ ਜਾਣਗੇ, ਇਹਦਾ ਭਰੋਸਾ, ਲਾਰੇ ਤਾਂ ਨਹੀਂ ਕਿਹਾ, ਜਿਹੜਾ ਵਾਅਦਾ ਕੀਤਾ ਜਾਏਗਾ, ਇਹਦਾ ਭਰੋਸਾ ਕੇਂਦਰੀ ਹਾਈ ਕਮਾਂਡ ਤੋਂ ਦਵਾਇਆ ਜਾਵੇ, ਯਾਨੀ ਕਿ ਕਾਂਗਰਸ ਦੀ ਹਾਈ ਕਮਾਂਡ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਵਰਗਾ ਆਗੂ ਉਹਨਾਂ ਨੂੰ ਭਰੋਸੇ 'ਚ ਲਵੇ, ਉਹਨੂੰ ਕਵੇ ਵੀ ਭਾਈ ਫਿਲੌਰ ਤੁਹਾਡਾ, ਹੁਣ ਤੁਸੀਂ ਫਿਲੌਰ ਦੇ ਵਾਰਸ ਹੋ, ਤੁਸੀਂ ਕਰੋ ਨਾ ਕਰੋ ਤੁਹਾਨੂੰ ਟਿਕਟ ਮਿਲਣੀ ਹੈ, ਤੁਸੀਂ ਲੜੋ, ਤੁਹਾਡਾ ਪੁੱਤਰ ਲੜੇ, that's a different thing, ਕੋਈ ਵੀ ਲੜ ਸਕਦਾ। ਤਾਂ ਇਹ ਇੱਕ ਸ਼ਰਤ ਹੈ। ਇਹ ਸ਼ਰਤ ਲਗਭਗ ਕਾਂਗਰਸ ਮੰਨਣ ਲਈ ਵੀ ਤਿਆਰ ਹੈ ਤੇ ਇੱਕ ਅੱਧੇ ਦਿਨ ਦੇ ਵਿੱਚ ਪਟਾਕਾ ਪੈਣ ਵਾਲਾ ਹੈ। ਅਕਾਲੀ ਦਲ ਨੂੰ ਦੁਆਬੇ ਦੇ ਅੰਦਰ ਵੱਡਾ ਝਟਕਾ। ਜੇਕਰ ਸਰਵਣ ਸਿੰਘ ਫਿਲੌਰ ਜਾਂਦੇ ਆ ਤਾਂ ਅਕਾਲੀ ਦਲ ਨੂੰ ਇਹਨਾਂ ਚੋਣਾਂ ਦੇ ਵਿੱਚ ਦੁਆਬੇ 'ਚ ਕਾਫੀ ਵੱਡਾ ਝਟਕਾ ਲੱਗ ਸਕਦਾ ਤੇ ਕਾਂਗਰਸ ਨੂੰ ਇਸ ਦਾ ਪਲੱਸ ਫਾਇਦਾ ਹੋ ਸਕਦਾ ਹੈ। ਰਿਜ਼ਲਟ ਤਾਂ, ਨਤੀਜੇ ਤਾਂ ਲੋਕਾਂ ਦੇ ਹੱਥ 'ਚ ਨੇ, ਉਹਨਾਂ ਨੂੰ ਕਿਹਨੂੰ ਵੋਟ ਪਾਉਣੀ ਹੈ, ਕਿਹਦੇ ਕਹਿਣ ਤੇ ਪਾਉਣੀ ਹੈ, ਨਹੀਂ ਪਾਉਣੀ, ਉਹ ਜਾਣਨ ਤੇ 4 ਜੂਨ ਦਾ ਵੇਲਾ ਦੱਸੇਗਾ। ਪਰ ਇਸ ਵੇਲੇ ਸਰਵਣ ਸਿੰਘ ਫਿਲੌਰ ਜਿਹੜੇ ਆ ਉਹ ਜਾ ਰਹੇ ਨੇ। ਜਿਹੜੀ ਗੱਲਬਾਤ ਸੂਤਰਾਂ ਦੇ ਰਾਹੀਂ ਬਾਹਰ ਨਿਕਲ ਕੇ ਆ ਰਹੀ ਹੈ ਕਿ ਤੈਅ ਹੋ ਚੁੱਕੀਆਂ ਨੇ ਸ਼ਰਤਾਂ ਦੇ ਉੱਤੇ ਜਦੋਂ ਵੀ ਹਾਮੀ ਭਰ ਦਿੱਤੀ ਗਈ ਤਾਂ ਸਰਵਣ ਸਿੰਘ ਫਿਲੌਰ ਜਿਹੜੇ ਆ ਉਹ ਕਾਂਗਰਸ 'ਚ ਜਾਣਗੇ। ਅਕਾਲੀ ਦਲ ਲਈ ਵੱਡਾ ਝਟਕਾ। ਤੁਸੀਂ ਕੀ ਸੋਚਦੇ ਹੋ ਕਿ ਸਰਵਣ ਸਿੰਘ ਫਿਲੌਰ ਜਾਣਗੇ ਜਾਂ ਨਹੀਂ ਜਾਣਗੇ? ਜਾਣ ਦੇ ਨਾਲ ਅਕਾਲੀ ਦਲ ਨੂੰ ਕਿੰਨਾ ਘਾਟਾ ਪਏਗਾ, ਜਾਂ ਫਿਰ ਸਰਵਣ ਸਿੰਘ ਫਿਲੌਰ ਦੀ ਇਸ ਕਦਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਜ਼ਰੂਰ ਦੱਸੋ।